ਸੋ ਇੱਥੇ ਆ ਕੇ ਇਹ ਟਰੈਕ ਖੜਦਾ ਹੈ। ਆਹ ਆਪਣਾ ਬੁਲਟ ਖੜਾ ਹੈ ਜਿਹੜਾ ਕਿ ਆਪਾਂ ਕੱਲ੍ਹ ਪਾਰਕ ਕਰਕੇ ਗਏ ਸੀ। ਸੋ ਇੱਥੇ ਆਪਾਂ ਅੱਜ ਦਾ ਬਲੌਗ ਬੰਦ ਕਰਦੇ ਹਾਂ। ਵੀਡੀਓ ਲਾਈਕ ਤੇ ਸ਼ੇਅਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਸਾਰਿਆਂ ਦਾ। ਤੇ 9 ਵੱਜ ਗਏ ਹੈ ਤੇ 9 ਵਜੇ ਜਿਹੜਾ ਹੈਗਾ ਦਿਨ ਪੂਰਾ ਖੁੱਲ੍ਹ ਗਿਆ। ਧੁੱਪ ਤਿੱਖੀ ਹੈ ਪਰ ਖੜ੍ਹ ਕੇ ਮਹਿਸੂਸ ਨਹੀਂ ਹੁੰਦੀ ਕਿਉਂਕਿ ਠੰਡਕ ਹੈ ਪਹਾੜਾਂ ਦੀ। ਤੇ ਪਿਛਲੇ ਪਾਸੇ ਜਿਹੜਾ ਹੈਗਾ ਪਹਾੜਾਂ ਦਾ ਦ੍ਰਿਸ਼ ਕੁਛ ਐਦਾਂ ਦਾ ਹੈ। ਤੇ ਸਾਡਾ ਜਿਹੜਾ ਗਾਈਡ ਹੈ, ਜਿਹੜਾ ਟਰੈਕ ਗਾਈਡ ਹੈ, ਜਿਹੜਾ ਮੈਨੂੰ ਲੈ ਕੇ ਜਾਊਗਾ, ਉਹ ਆਉਣ ਵਾਲਾ ਹੈ ਤੇ ਮੈਂ ਉਹਦਾ ਵੇਟ ਕਰ ਰਿਹਾ। ਤੇ ਇੱਧਰ ਸਾਹਮਣੇ ਆਹ ਵਾਲਾ ਮੇਰਾ ਰੈਣ ਬਸੇਰਾ ਸੀ ਰਾਤ। ਆਹ ਦੁਰਗਾ ਸਿੰਘ ਦਾ ਜਿਹੜਾ ਹੈਗਾ ਕੈਫੇ ਹੈ ਤੇ ਪਿੱਛੇ ਇਹਦੇ ਜਾ ਕੇ ਉਹਨਾਂ ਦਾ ਘਰ ਹੈ। ਤੇ ਟਰੈਕ ਦਾ ਜਿਹੜਾ ਰਸਤਾ ਹੈਗਾ, ਇੱਥੋਂ ਪਹਿਲਾਂ ਜਾਣਾ ਪਊਗਾ ਮੋਟਰਸਾਈਕਲ ਤੇ 3 ਕਿਲੋਮੀਟਰ ਉੱਧਰ, ਫਿਰ ਉੱਥੋਂ 9.5 ਕਿਲੋਮੀਟਰ ਦਾ ਟਰੈਕ ਸ਼ੁਰੂ ਹੁੰਦਾ ਹੈ। ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਕਰੇਰੀ ਲੇਕ ਦਾ ਟਰੈਕ ਸ਼ੁਰੂ ਕਰਨ ਜਾ ਰਹੇ ਹਾਂ। ਡਿਸਟੈਂਸ 10 ਕਿਲੋਮੀਟਰ, ਹਾਈਟ 3110 ਮੀਟਰ। ਆਹ ਨਿਓਲੀ ਬ੍ਰਿਜ ਹੈ ਜੀ, ਇਹਦੇ ਉੱਪਰ ਜਿਹੜੇ ਵੀ ਆਉਂਦੇ ਆ ਆਪਣੇ ਸਾਧਨ ਲਾ ਕੇ ਅੱਗੇ ਚਲੇ ਜਾਂਦੇ ਆ। ਵੈਸੇ ਪਿੱਛੇ ਇੱਕ ਮੌਰਿਆ ਹੋਟਲ ਵੀ ਹੈ, ਉਹ 150-200 ਰੁਪਏ ਦੇ ਵਿੱਚ ਪਾਰਕਿੰਗ ਕਰਵਾ ਲੈਂਦਾ, ਪਰ ਟੂ ਵੀਲਰ ਨੂੰ ਇੱਥੇ ਕੋਈ ਪ੍ਰੋਬਲਮ ਨਹੀਂ, ਲਾ ਦਿੰਦੇ ਆ। ਸੋ ਇੱਥੋਂ ਤੁਸੀਂ ਰੇਨਕੋਟ ਵਗੈਰਾ ਲੈ ਕੇ ਤੇ ਟਰੈਕ ਸ਼ੁਰੂ ਕਰ ਸਕਦੇ ਹੋ। ਟਰੈਕ ਕਰਵਾਇਆ ਹੈਗਾ ਸੁਰੇਸ਼ ਭਾਈ ਨੇ। ਸੁਰੇਸ਼ ਭਾਈ ਦਾ ਨੰਬਰ ਮੈਂ ਵੀਡੀਓ ਦੇ ਵਿੱਚ ਦੇਵਾਂਗਾ ਤੇ ਕਰ ਸਕਦੇ ਹੋ ਤੁਸੀਂ ਉਹਨਾਂ ਨਾਲ ਸੰਪਰਕ ਤੇ ਟਰੈਕ ਲਈ ਜਾ ਸਕਦੇ ਹੋ। ਚਲੋ ਦੇਖਦੇ ਹਾਂ ਕੀ ਬਣਦਾ ਕਰਦਾ। ਭਾਈ ਸੁਰੇਸ਼ ਕੁਮਾਰ ਜੀ ਇਹ ਮੇਰੇ ਨਾਲ ਰਹਿਣਗੇ ਅੱਜ ਤੇ ਕੱਲ੍ਹ ਨੂੰ ਅਸੀਂ ਵਾਪਸ ਆਵਾਂਗੇ। ਠੀਕ ਹੈ ਭਾਈ, ਮਿਲਦੇ ਹਾਂ।
Okay bye bye.
ਤੇ ਕਰੇਰੀ ਲੇਕ ਦਾ ਟਰੈਕ ਕੁਛ ਇਹੋ ਜਿਹਾ ਸ਼ੁਰੂ ਹੁੰਦਾ ਹੈ। ਪਹਿਲਾਂ 5 ਪੀੜ 100 ਪੌੜੀਆਂ ਥੱਲੇ, ਨਾਲ ਨਾਲ ਇੱਕ ਨਾਲਾ ਵਹਿੰਦਾ ਹੈ। ਇਸ ਨਾਲੇ ਦਾ ਕੀ ਨਾਮ ਹੈ?
लिउंद।
ਹੈ ਲਿਉਂਦ।
लिउंद।
ਠੀਕ ਹੈ ਜੀ, ਨਾਲ ਨਾਲ ਵਹਿੰਦਾ ਇੱਕ ਲਿਉਂਦ ਨਾਲਾ।
ये भी लेक से ही आ रहा है, इस लेक से ही आ रहा है।
ਅੱਛਾ, ਵਹੀਂ ਸੇ ਲੇਕ ਸੇ ਆਤਾ ਹੈ। ਠੀਕ ਹੈ। ਲੇਕ ਜਿਹੜੀ ਹੁੰਦੀ ਹੈ ਜਾਂ ਨਦੀਆਂ ਹੁੰਦੀਆਂ, ਉਹ ਪਾਣੀ ਦੇ ਸਰੋਤ ਹੁੰਦੀਆਂ, ਸੋ ਉੱਥੋਂ ਹੀ ਝਰਨੇ ਨਿਕਲਦੇ ਆ। ਜਿਵੇਂ ਆਪਾਂ ਗੱਲ ਕਰੀਏ, ਸੌਰੀ ਨਾਲੇ ਨਿਕਲਦੇ ਆ। ਜਿਵੇਂ ਆਪਾਂ ਗੱਲ ਕਰੀਏ ਡਲ ਝੀਲ, ਤਾਂ ਡਲ ਦੇ ਵਿੱਚੋਂ ਹੀ ਜਿਹਲਮ ਦਰਿਆ ਜਿਹੜਾ ਹੈ ਬਾਹਰ ਨਿਕਲਦਾ ਹੈ। ਸਾਰਾ ਜਿਹੜਾ ਟਰੈਕ ਹੈ ਕਰੇਰੀ ਟਰੈਕ, ਉਹ ਹਰਿਆ ਭਰਿਆ ਤੇ ਪਾਣੀ ਦੀ ਕਲਕਲ ਤੁਹਾਨੂੰ ਨਾਲ ਸੁਣਦੀ ਰਹੂਗੀ। ਹਰਿਆਲੀ ਬਹੁਤ ਹੈ ਇਸ ਟਰੈਕ ਤੇ। ਸੋ ਕਰਨ ਦਾ ਮਨ ਸੀਗਾ, ਅੱਜ ਵੇਹਣੇ ਆ ਕੀ ਬਣਦਾ ਨਿਬੜਦਾ। 20-25 ਮਿੰਟ ਤੁਰਨ ਤੋਂ ਬਾਅਦ ਕੈਫੇ ਆਉਂਦਾ, ਝੀਲ ਕੈਫੇ। ਕਿਆ ਨਾਮ ਹੈ ਭਾਈ ਆਪਕਾ?
मेरा नाम जन्मे सिंह है।
ਜਨਮੇ ਸਿੰਘ, ਇਹਨਾਂ ਦਾ ਝੀਲ ਕੈਫੇ ਹੈ ਜੀ। ਤੇ 20-25 ਕਿਲੋਮੀਟਰ ਜੀ ਆਪਣੀ ਜਿਹੜੀ ਹੈਗੀ ਹੈ ਸਰੀਰ ਦੀ ਪਸੀਨੇ ਨਾਲ ਤਰਾਈ ਹੋ ਗਈ ਹੈ। ਸੋ ਸਾਰਾ ਰਸਤਾ ਜਿਹੜਾ ਹੈਗਾ ਪੌੜੀਆਂ ਵਾਲਾ ਹੈ। ਤੇ ਆਹ ਹੁਣ ਅਸੀਂ ਲਿਉਂਡ ਨਾਲੇ ਨੂੰ ਪਰਲੇ ਪਾਸੇ ਜਾਣਾ ਹੈਗਾ, ਕ੍ਰਾਸ ਕਰਨਾ ਹੈਗਾ ਇਹਨੂੰ। ਇੱਥੇ ਇਹ ਦਮ ਲੈ ਲੈਂਦੇ ਆ ਤੇ ਚਾਹ ਵਗੈਰਾ ਪੀ ਲੈਂਦੇ ਆ। ਸੈਰੇਨਿਟੀ ਜਿਹਨੂੰ ਆਪਾਂ ਸ਼ਾਂਤੀ ਕਹਿੰਦੇ, ਪੀਸ ਕਹਿੰਦੇ ਆ, ਜੇ ਉਹਦੀ ਗੱਲ ਕਰੀਏ ਤਾਂ ਉਹ ਬਾ ਕਮਾਲ ਹੈ ਤੇ ਨੱਕੋ ਨੱਕ ਭਰੀ ਵੀ ਹੈ।
ਝੀਲ ਕੈਫੇ ਤੋਂ ਚੱਲ ਕੇ ਤੇ ਜਿਹੜਾ ਰਾਹ ਹੈ ਉਹ ਇਦਾਂ ਦਾ। ਇੱਕ ਕੈਫੇ ਹੋਰ ਆਇਆ ਸੀਗਾ ਤੇ ਇੱਕ ਕੈਫੇ ਹੋਰ ਆ ਗਿਆ। ਸੱਤ ਅੱਠ ਕੈਫੇ ਆਉਂਦੇ ਆ ਰਾਹ ਦੇ ਵਿੱਚ ਤੇ ਚੜ੍ਹਾਈ ਤਿੱਖੀ ਹੈ, ਪੂਰਾ ਮੁੜਕਾ ਕਢਾਉਂਦੀ ਹੈ। ਮੈਨੂੰ ਲੱਗਦਾ ਮੇਰੀ ਸਪੀਡ ਸਲੋ ਹੈ ਤੇ ਸੁਰੇਸ਼ ਦੀ ਸਪੀਡ ਤੇਜ਼ ਹੈ, ਉਹ ਵਿਚਾਰਾ ਇਸੇ 'ਚ ਹੀ ਥੱਕ ਜੂਗਾ। ਫਰੇਮ ਦੇ ਵਿੱਚ ਥੱਲੇ ਦੀਂਹਦਾ ਪਿੰਡ ਨਿਓਲੀ ਹੈ ਤੇ ਇੱਧਰਲੇ ਪਾਸੇ ਰਹਿ ਗਿਆ ਕਰੇਰੀ, ਸਾਡੇ ਦਰਖਤਾਂ ਦੇ ਪਹਾੜਾਂ ਦੇ ਓਹਲੇ। ਤੇ ਬਾਈ ਸੁਰੇਸ਼ ਕਹਿੰਦਾ ਵੀ ਝੀਲ ਕੈਫੇ ਤੋਂ ਅੱਗੇ ਸਿੱਧੀ ਚੜ੍ਹਾਈ ਸੀਗੀ ਤੇ ਹੁਣ ਵਿੱਚ ਵਿੱਚ ਸਮਤਲ ਤੇ ਫਿਰ ਚੜ੍ਹਾਈ ਉਹ ਆਊਗੀ। ਜਿਵੇਂ ਜਿਵੇਂ ਤੁਸੀਂ ਉੱਪਰ ਚੜ੍ਹਦੇ ਹੋ, ਬੱਦਲ ਜਿਹੜੇ ਉਹ ਨੀਵੇਂ ਹੁੰਦੇ ਜਾਂਦੇ ਆ, ਜਾਂ ਕਹਿ ਦਈਏ ਵੀ ਆਪਾਂ ਉੱਪਰ ਆ ਜਾਂਦੇ ਹਾਂ।
ਕਾਵਾਂ ਵੇ ਕਿਤੋਂ ਲੱਭ ਕੇ ਲਿਆ ਸਿਰਨਾਵਾਂ, ਕਾਵਾਂ ਵੇ ਕਿਤੋਂ ਲੱਭ ਕੇ ਲਿਆ ਸਿਰਨਾਵਾਂ। ਹਾਏ ਜਾਂਦਾ ਹੋਇਆ ਦੱਸ ਨਾ ਗਿਆ, ਦੱਸ ਨਾ ਗਿਆ ਵੇ ਲਿਖ ਚਿੱਠੀਆਂ ਕਿੱਧਰ ਨੂੰ ਪਾਵਾਂ। ਕਾਵਾਂ ਵੇ ਕਿਤੋਂ ਲੱਭ ਕੇ ਲਿਆ ਸਿਰਨਾਵਾਂ, ਕਾਵਾਂ।
ਪਾਣੀ ਦੇ ਵਹਾਅ ਦੀ ਆਵਾਜ਼ ਦੱਸਦੀ ਹੈ ਵੀ ਆਪਾਂ ਲਿਉਂਡ ਨਾਲੇ ਦੇ ਕੋਲੇ ਹਾਂ। ਉਹ ਸਾਹਮਣੇ ਵਗੀ ਜਾਂਦਾ ਹੈ ਤੇ ਆਪਾਂ ਜਾਣਾ ਹੈਗਾ ਇੱਧਰ ਨੂੰ, ਜਿੱਧਰ ਨੂੰ ਸੁਰੇਸ਼ ਜੀ ਜਾ ਰਹੇ ਆ। ਤੇ ਤਾਂ ਜਿਹੜੇ ਬੱਦਲ ਆ ਪੂਰੇ ਐਨ ਸਾਉਣ ਦੇ ਮਹੀਨੇ ਵਾਂਗੂ ਚੜ੍ਹ ਕੇ ਆ ਗਏ ਆ। ਸਾਨੂੰ 2 ਘੰਟੇ ਹੋਏ ਆ ਲਗਭਗ ਤੁਰਦਿਆਂ ਨੂੰ ਤੇ ਅੱਧ ਵਾਟ ਤੋਂ ਹਜੇ ਅਸੀਂ ਪਿੱਛੇ ਆ। ਸੋ ਹੌਲੀ ਹੌਲੀ ਵਾਟ ਨਿਕਲਦੀ ਹੈ ਕਿਉਂਕਿ ਆਪਾਂ ਇਹ ਟਰੈਕ ਪਹਿਲੀ ਵਾਰੀ ਕਰ ਰਹੇ ਹਾਂ ਤੇ ਆਦਤ ਨਾ ਹੋਣ ਕਰਕੇ ਪਹਾੜਾਂ ਤੇ ਚੜ੍ਹਨ ਦੀ, ਸੋ ਆਪਣੀ ਜਿਹੜੀ ਚਾਲ ਹੈ ਉਹ ਹੌਲੀ ਰਹਿੰਦੀ ਹੈ। ਸੋ ਇਹ ਜਿਹੜੇ ਪਹਾੜੀ ਲੋਕ ਹੈ, ਇਹ ਗਿੱਝੇ ਇੱਥੋਂ। ਬਜ਼ੁਰਗ ਜਾ ਰਹੇ ਇੱਕ ਨਾਲ, 80 ਸਾਲ ਉਮਰ ਉਹਨਾਂ ਦੀ, ਤੇ ਉਹ ਮੈਨੂੰ ਲੱਗਦਾ ਮੇਰੇ ਤੋਂ ਤੇਜ਼ ਹੈ ਤੁਰਨ 'ਚ। ਮੈਂ ਸਗਾਂ ਦੀ ਹੌਲੀ ਤੁਰਦਾ ਤੇ ਉਹ ਜਿਹੜੇ ਹੈਗੇ ਆ ਮੈਥੋਂ ਕਦੇ ਕਦੇ ਅੱਗੇ ਨਿਕਲ ਜਾਂਦੇ ਆ।
ਕਦੇ ਧੁੱਪ ਤੇ ਕਦੇ ਛਾਂ। ਉਹ ਸਾਹਮਣੇ ਉੱਠਦਾ ਧੂੰਆਂ, ਧੂੰਆਂ ਨਹੀਂ ਭਾਈ ਬੱਦਲ ਹੈ। ਬੱਦਲ ਜਿਹੜੇ ਹੈਗੇ ਆ ਭਾਰੇ ਹੋ ਕੇ ਪਹਾੜ ਦੇ ਨਾਲ ਟਕਰਾ ਕੇ ਤਾਂਹ ਨੂੰ ਚੜ੍ਹਨ ਦੀ ਕੋਸ਼ਿਸ਼ ਕਰਦੇ ਆ। ਤੇ ਆਪਾਂ ਬੈਠੇ ਆ ਸ਼ੈਫਰਡਸ ਕੈਫੇ ਐਂਡ ਕੈਂਪ। ਆਹ ਬੰਦਾ ਨਿਓਲੀ ਪਿੰਡ ਦਾ ਹੈ ਤੇ ਇੱਥੇ ਇਹਨੇ ਕੈਫੇ ਬਣਾਇਆ ਤੇ ਨਾਲ ਹੀ ਇਹਨੇ ਜਿਹੜਾ ਹੈਗਾ ਕੈਂਪਿੰਗ ਸਾਈਟ ਬਣਾਈ ਹੈ। ਇੱਥੇ ਇਹ ਲੋਕਾਂ ਨੂੰ ਰਾਤ ਨੂੰ ਰਹਿਣ ਦੀ ਥਾਂ ਦੇ ਦਿੰਦਾ। ਸੋਹਣੀ ਜਗ੍ਹਾ ਹੈ। ਸੋ ਇਸ ਤੋਂ ਅੱਗੇ ਜਾ ਕੇ ਜਿਹੜਾ ਲਿਉਂਡ ਨਾਲਾ ਹੈ, ਉਹ ਸਾਡੇ ਸੱਜੇ ਦੀ ਬਜਾਏ ਖੱਬੇ ਪਾਸੇ ਹੋ ਜਾਊਗਾ। ਪਹੁੰਚਦੇ ਹਾਂ ਫਿਰ। ਕਰੇਰੀ ਲੇਕ ਟਰੈਕ ਦਾ ਰਾਹ ਨਹੀਂ ਆਪਾਂ ਕਹਿ ਸਕਦੇਗੇ ਵੀ ਤੁਹਾਨੂੰ ਕਿਤੇ ਰਾਹ ਮਿਲੂਗਾ। ਬਸ ਪਹਾੜੀ ਲੋਕ ਜਿਵੇਂ ਪੱਥਰਾਂ ਦੇ ਵਿੱਚ ਦੀ ਲੰਘਦੇ ਆ, ਉਵੇਂ ਇਹਨਾਂ ਨੇ ਲਾਂਘਾ ਬਣਾਇਆ ਹੋਇਆ ਤੇ ਤੁਹਾਨੂੰ ਵੀ ਇਹਨਾਂ ਦੀ ਪੈੜ ਚਾਲ ਦੇ ਵਿੱਚ ਅੱਗੇ ਜਾਣਾ ਪੈਂਦਾ। ਸੋ ਜਿਹੜਾ ਲਿਉਂਡ ਨਾਲਾ ਹੈ, ਇਹ ਸਾਡੇ ਸੱਜੇ ਹੱਥ ਹੈ ਤੇ ਅੱਗੇ ਜਾ ਕੇ ਅੱਧ ਪੁਆਇੰਟ ਹੋ ਜਾਂਦਾ, ਅੱਧ ਵਾਟ, ਉੱਥੋਂ ਇਹ ਹੋ ਜਾਂਦਾ ਪੁਲ ਤੋਂ ਖੱਬੇ ਹੱਥ। ਟਰੈਕ ਦੇ ਰਸਤੇ ਵਿੱਚ ਦ੍ਰਿਸ਼ ਜਿਹੜੇ ਇਹ ਬਹੁਤ ਬਦਲਦੇ ਆ। ਜਿਹੜਾ ਲਿਉਂਡ ਨਾਲਾ ਇੱਥੇ ਆ ਕੇ ਸਲੋ ਹੋ ਜਾਂਦਾ, ਹੌਲੀ ਹੋ ਜਾਂਦਾ, ਕਿਉਂਕਿ ਇੱਕ ਧਾਰ ਹੈ ਇਹਦੀ, ਆਸੇ-ਪਾਸੇ ਹੋਰ ਧਾਰਾਂ ਅੱਗੇ ਜੁੜਦੀਆਂ। ਸੋ ਇੱਥੇ ਹੌਲੀ ਹੌਲੀ ਹੈ ਤੇ ਕੁਦਰਤ ਹੈ ਜਿਹੜੀ ਉਹ ਆਪਦੇ ਜੋਬਨ ਤੇ ਇੱਥੇ ਪੂਰੇ ਐਨ ਦਿਲਕਸ਼ ਨਜ਼ਾਰੇ ਆ। ਅਸਮਾਨ ਨੀਲਾ, ਚਿੱਟੇ ਚਿੱਟੇ ਬੱਦਲ, ਇੱਧਰ ਮੀਂਹ ਵਾਲੇ ਬੱਦਲ ਤੇ ਪਾਣੀ ਦੀ ਕਲਕਲ ਦੀ ਆਵਾਜ਼। ਇਹੀ ਚੀਜ਼ਾਂ ਸਾਨੂੰ ਖਿੱਚ ਲਿਆਉਂਦੀਆਂ ਟਰੈਕਿੰਗ ਵੱਲ ਤੇ ਪਹਾੜਾਂ ਵੱਲ।
ਗੱਦੀ ਤੇ ਗੁੱਜਰ ਲੋਕਾਂ ਦੀ ਜ਼ਿੰਦਗੀ ਇੱਕੋ ਜਿਹੀ ਹੈ। ਕਸ਼ਮੀਰ ਦੇ ਵਿੱਚ ਜਦੋਂ ਆਪਾਂ ਕੌਸਰਨਾਗ ਵਾਲੇ ਪਾਸੇ ਗਏ ਸੀ ਤਾਂ ਆਪਾਂ ਨੂੰ ਇਹੋ ਜਿਹੀਆਂ ਛੰਨਾਂ ਜਿਹੜੀਆਂ ਹੈਗੀਆਂ ਉਹ ਆਮ ਦਿਖਾਈ ਦਿੰਦੀਆਂ ਸੀਗੀਆਂ। ਸੋ ਇੱਥੇ ਵੀ ਇਹ ਲੋਕ ਜਿਹੜੇ ਗੱਦੀ ਹੈ ਇੱਥੋਂ ਦੇ ਵਸਨੀਕ, ਉਹ ਭੇਡਾਂ ਬੱਕਰੀਆਂ ਨੂੰ ਘਾਹ ਦੇ ਵਾਸਤੇ ਉੱਪਰ ਲਿਆਉਂਦੇ ਆ ਤੇ ਨਾਲ ਹੀ ਰਹਿੰਦੇ ਉਹਨਾਂ ਦੇ, ਤੇ ਇਹੋ ਜਿਹੀਆਂ ਛੰਨਾਂ ਪਾ ਲੈਂਦੇ ਆ, ਨਾਲ ਜਿਹੜਾ ਹੈਗਾ ਬਾਲਣ ਇਕੱਠਾ ਕਰ ਲੈਂਦੇ ਆ। ਸੋ ਇਹੀ ਇਹਨਾਂ ਦੀ ਜ਼ਿੰਦਗੀ ਹੈ, ਕਈ ਮਹੀਨੇ ਇਹ ਜ਼ਿੰਦਗੀ ਚੱਲਦੀ ਹੈ ਇਹਨਾਂ ਦੀ। ਸੋ ਇੱਥੇ ਆ ਕੇ ਹੁਣ ਜਿਹੜਾ ਆਪਣਾ ਟਰੈਕ ਹੈ ਉਹ ਆਖਰੀ ਪੜਾਅ ਵੱਲ ਵਧ ਰਿਹਾ। ਇੱਥੋਂ ਘੰਟਾ ਡੇਢ ਘੰਟਾ ਲੱਗਣਾ ਆਪਾਂ ਨੂੰ। ਤੇ ਅੱਗੇ ਆ ਗਿਆ ਜੀ ਇੱਕ ਕੈਫੇ। ਸੋ ਸੁਰੇਸ਼ ਨੂੰ ਕਿਹਾ ਸੀ ਕੈਫੇ ਤੇ ਰੁਕਣਾ, ਪਰ ਮੈਨੂੰ ਲੱਗਦਾ ਬਾਈ ਅੱਗੇ ਲੰਘ ਗਿਆ। ਸਵੇਰ ਦੇ ਇੱਕ ਬ੍ਰੈਡ ਟੋਸਟ ਤੇ ਚਾਹ ਦੇ ਨਾਲ ਤੁਰੇ ਸੀ ਆਪਾਂ, ਤੇ ਰਾਹ 'ਚ ਕੌਫੀ ਤੇ ਚਾਹ ਪੀਤੀ ਹੈ ਤੇ ਹੁਣ ਭੁੱਖ ਲੱਗੀ ਸੀ ਤੇ ਮੈਗੀ ਖਾਣ ਨੂੰ ਦਿਲ ਕੀਤਾ ਤੇ ਮੈਗੀ ਦੇ ਨਾਲ ਇੱਥੇ ਨਿੰਬੂ ਪਾਣੀ ਕਿਹਾ ਚਾਚੇ ਨੂੰ। ਇਹ ਚਾਚੇ ਦਾ ਢਾਬਾ ਤੇ ਇੱਧਰ ਆ ਰਾਹ ਜਾਂਦਾ ਆਪਣਾ। ਇੱਕ ਚੀਜ਼ ਤੁਹਾਨੂੰ ਹੋਰ ਦਿਖਾਵਾਂ, ਉਹ ਮੱਝਾਂ ਇਹਨਾਂ ਦੀਆਂ ਇੱਥੇ ਨਹਾਉਂਦੀਆਂ ਪੂਲ ਦੇ ਵਿੱਚ।
ਵੰਗ ਟੁੱਟ ਗਈ ਹਰੇ ਰੰਗ ਦੀ, ਹੋ ਵਿੱਚੋਂ ਇਸ਼ਕ ਦੀ ਵਾਸ਼ਨਾ ਆਵੇ। ਅੱਖੀਆਂ ਨੂੰ ਦਿਸਦੀ ਨਾ ਤੇ ਪਰ ਇਹ ਰੂਹ ਨੂੰ ਦਿਸਦੀ ਜਾਵੇ। ਇਹ ਨਾਚ ਨੇ ਇਸ਼ਕੇ ਦੇ, ਆਓ ਮੁੰਡੇ ਝੂਮ ਝੂਮ ਕੇ ਨੱਚਦੇ। ਇਹ ਡਗੇ ਪ੍ਰੀਤਾਂ ਦੇ ਨੀ ਤੇਰਾ ਨਾਂ ਲੈ ਲੈ ਕੇ ਵੱਜਦੇ। ਇਹ ਡਗੇ ਪ੍ਰੀਤਾਂ ਦੇ ਨੀ ਤੇਰਾ ਨਾਂ ਲੈ ਲੈ ਕੇ ਵੱਜਦੇ ਹੋ।
क्या करना लग रहा है? क्या बोलना है? बस सिंपल ना भली जरा के बोलना।
क्या बात है, ਮਿਨਰਲ ਵਾਟਰ, ਠੀਕ ਹੈ।
ये पूरा अंदर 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 से ही आ रहा है ना।
ਹਾਂ।
अंदर मतलब कि ठंड है अंदर तो।
ਠੀਕ ਹੈ। ਬਾਈ ਸੁਰੇਸ਼ ਦੇ ਦੱਸਣ ਨੂੰ ਵੀ ਇਹ ਪਾਣੀ ਜਿਹੜਾ ਹੈਗਾ ਇਹ ਅੰਡਰਗਰਾਉਂਡ ਹੀ ਆਉਂਦਾ ਥੱਲੋਂ। ਸੋ ਇਹੀ ਪਾਣੀ ਇਹ ਪੀਂਦੇ ਆ ਜਦੋਂ ਰਸਤੇ 'ਚ ਆਉਂਦੇ ਆ। ਤਾਂ ਨਾਲੇ ਦਾ ਪਾਣੀ ਕਹਿੰਦੇ ਅਸੀਂ ਨਹੀਂ ਪੀਂਦੇ, ਕਿਉਂਕਿ ਉਹ ਉੱਤੋਂ ਉੱਥੇ ਲੋਕ ਕੱਪੜੇ ਵਗੈਰਾ ਵੀ ਧੋਂਦੇ ਆ ਤੇ ਨਹਾਉਂਦੇ ਵੀ ਆ। ਤੇ ਪਾਣੀ ਭਰ ਕੇ ਲਿਆਏ ਆ ਤੇ ਐਂ ਲੱਗਦਾ ਜਿਵੇਂ ਫਰਿੱਜ ਚੋਂ ਕੱਢ ਕੇ ਲਿਆਏ ਆ ਆਪਾਂ। ਸੋ ਇਹ ਮੈਨੂੰ ਲੱਗਦਾ ਗਲੇਸ਼ੀਅਰ ਹੀ ਆਪਾਂ ਉੱਪਰ ਸੇ ਆਤਾ ਹੋਊਗਾ ਬਸ।
हाँ, ऊपर पहाड़ों से, धौलाधार से ही है, अंडरग्राउंड ही आ रहा है ये।
ਪਹਾੜੋਂ ਸੇ ਆਤਾ, ਹਾਂ। ਦੂਰੋਂ ਤੁਹਾਨੂੰ ਉੱਚੇ ਪੱਥਰ ਹੀ ਪੱਥਰ ਦਿਖਾਈ ਦਿੰਦੇ, ਵੱਡੇ ਵੱਡੇ ਬੋਲਡਰ, ਤੇ ਤੁਹਾਨੂੰ ਐਂ ਲੱਗਦਾ ਵੀ ਰਾਹ ਪਤਾ ਨਹੀਂ ਕਿੱਧਰ ਹੋਊਗਾ। ਪਰ ਜਦੋਂ ਤੁਸੀਂ ਰਾਹ ਤੇ ਤੁਰੇ ਜਾਂਦੇ ਹੋ ਤਾਂ ਪੱਥਰਾਂ ਦੇ ਬੋਲਡਰਾਂ ਦੇ ਵਿੱਚ ਦੀ ਤੁਹਾਡੀ ਪਗਡੰਡੀ ਹੈ, ਤੇ ਉਹ ਪਗਡੰਡੀ ਤੁਸੀਂ ਤੁਰੇ ਜਾਣਾ ਤੇ ਤੁਰੇ ਜਾਣਾ ਬਸ। ਇਹੀ ਟਰੈਕ ਦੀ ਖਾਸੀਅਤ ਹੁੰਦੀ ਹੈ, ਇਹੀ ਟਰੈਕ ਦਾ ਫਨ ਹੁੰਦਾ ਹੈ। ਜਿਹੜੇ ਪੁੱਛਦੇ ਆ ਭਾਈ ਵੀ ਤੂੰ ਪਹਾੜਾਂ 'ਚ ਕਿਉਂ ਜਾਂਦਾ, ਟਰੈਕਿੰਗ ਕਿਉਂ ਕਰਦਾ, ਬਸ ਮੈਨੂੰ ਇਹਨਾਂ ਦੇ ਸ਼ੁਦਾ ਹੈ, ਇਹਨਾਂ ਚੀਜ਼ਾਂ ਦੇ। ਅਕਸ਼ਿਤ ਨੇ ਬਣਾਈ ਕੌਫੀ ਭਾਈ, ਹੈਂ ਲਿਆ ਵੀ ਅਕਸ਼ਿਤ, ਬਲੈਕ ਕਾਫੀ ਠੀਕ ਬਣੀ ਹੋਗੀ ਨਾ? ਵਧੀਆ। ਜੂਨ ਮਹੀਨੇ ਤੋਂ ਬਾਅਦ ਕੈਂਪ ਟਰੈਕਿੰਗ ਹੈ ਜਿਹੜੀ ਉਹ ਘਟ ਜਾਂਦੀ ਹੈ, ਤੇ ਇਸ ਕਰਕੇ ਜਿਹੜੇ ਕੈਂਪ ਆ, ਸਾਈਟਾਂ ਹੈਗੀਆਂ ਉਹ ਬੰਦ ਪਈਆਂ। ਸੋ ਆਉਂਦੇ ਆ ਉਹ ਸ਼ਨੀ ਐਤਵਾਰ ਨੂੰ ਆਉਂਦੇ ਆ, ਵੀਕਐਂਡ ਦੇ ਲੋਕ ਫਿਰ ਦੁਬਾਰਾ ਟਰੈਕਿੰਗ ਕਰਨ ਆਉਂਦੇ ਆ। ਪਰ ਜੂਨ ਦੇ ਵਿੱਚ ਇਹ ਲਗਾਤਾਰ ਇੱਕ ਮਹੀਨਾ ਖੁੱਲ੍ਹੀਆਂ ਰਹਿੰਦੀਆਂ। ਹੁਣ ਸਾਨੂੰ ਸਾਰੀਆਂ ਕੈਂਪਿੰਗ ਸਾਈਟਾਂ ਤਕਰੀਬਨ ਤਕਰੀਬਨ ਬੰਦ ਹੀ ਦਿਖਾਈ ਦਿੱਤੀਆਂ, ਤੇ ਅਸੀਂ ਹੁਣ ਕਰੇਰੀ ਲੇਕ ਦੇ ਨੇੜੇ ਆ, ਕੈਂਪਿੰਗ ਸਾਈਟ ਦੇ ਨੇੜੇ ਕਹਿ ਸਕਦੇ ਹਾਂ ਆਪਾਂ। ਕਰੇਰੀ ਲੇਕ ਉੱਥੋਂ 15 ਕਿਲੋਮੀਟਰ ਅੱਗੇ ਆ। ਸੋ ਦੇਖਦੇ ਹਾਂ ਕਰੇਰੀ ਲੇਕ ਦਾ ਝਾਕਾ ਅੱਗੇ ਚੱਲ ਕੇ। ਡਰਿੰਕਿੰਗ ਵਾਟਰ, ਸੋ ਜਿਵੇਂ ਪਹਿਲਾਂ ਗੱਲ ਕੀਤੀ ਸੀ ਆਪਾਂ, ਆ ਉੱਪਰੋਂ ਪਾਣੀ ਆ ਰਿਹਾ, ਇੱਥੇ ਇਹਨਾਂ ਨੇ ਪੈਪ ਪਾ ਕੇ ਛੋਟੀ ਜਿਹੀ ਟੂਟੀ ਬਣਾਈ ਹੋਈ ਹੈ, ਇਹ ਪਾਣੀ ਪੀਣ ਵਾਲਾ ਹੈ। ਤੇ ਪਰੇ ਜਿਹੜਾ ਲਿਉਂਡ ਨਹੀਂ ਨਿਉਂਡ ਨਾਲਾ ਹੈ, ਉਹਦਾ ਪਾਣੀ ਜਿਹੜਾ ਹੈਗਾ ਨਹਾਉਣ ਤੇ ਕੱਪੜੇ ਧੋਣ ਦੇ ਕੰਮ ਆਉਂਦਾ ਹੈ। ਘਾਟੀ ਜਿਹੜੀ ਉਹ ਐਂ ਬੋਲਡਰਾਂ ਨਾਲ ਭਰੀ ਹੋਈ ਹੈ, ਇਹ ਵੱਡੇ ਵੱਡੇ ਬੋਲਡਰ ਪੱਥਰ ਉੱਤੋਂ ਡਿੱਗੇ ਹੈ ਤੇ ਐਂ ਖੜੇ ਹੈ। ਮੀਂਹ ਦੇ ਦਿਨਾਂ ਦੇ ਵਿੱਚ ਕਹਿੰਦੇ ਪਾਣੀ ਇੱਥੇ ਵੱਧ ਜਾਂਦਾ ਹੈ ਨਾਲੇ ਦਾ। ਫੇਰ ਮੌਨਸੂਨ ਦੇ ਵਿੱਚ ਇਹੀ ਲੋਕ ਇੱਥੇ ਰਹਿੰਦੇ ਆ ਤੇ ਟਰੈਕਰ ਜਿਹੜੇ ਹੈਗੇ ਉਹ ਘੱਟ ਆਉਂਦੇ, ਟਾਵਾਂ ਟੱਲਾ ਆਉਂਦਾ ਕੋਈ।
ਇਹ ਕਰੇਰੀ ਲੇਕ ਦੀ ਕੈਂਪਿੰਗ ਸਾਈਟ ਹੈ। ਦੋ ਜਾਂ ਤਿੰਨ ਕੈਂਪਾਂ ਨੂੰ ਛੱਡ ਕੇ ਬਾਕੀ ਸਾਰੇ ਬੰਦ ਹੈ। ਤੇ ਆਹ ਆਪਣਾ ਟਿਕਾਣਾ ਜੀ। ਮੁੰਡਾ ਜਿਹੜਾ ਹੈਗਾ ਕਾਫੀ ਬੀਟ ਕਰੀ ਜਾਂਦਾ ਹੈ। ਕਰੋ ਕਰੋ, ਬੀਟ ਕਰੋ ਆਪ। ਸ਼ਰਮਾਉਂਦਾ ਹੈ ਥੋੜਾ ਜਿਹਾ ਹਜੇ। ਇੱਥੇ ਆਪਣਾ ਰੈਣ ਬਸੇਰਾ ਜੀ। ਬੰਟੀ ਸ਼ਰਮਾ ਤੇ ਬਾਈ ਸੁਰੇਸ਼ ਨੇ ਇੱਥੇ ਲਿਆਂਦਾ ਆਪਾਂ ਨੂੰ। Hello sir. अरे इधर करो यार, शक्ल तो दिखाओ। क्या नाम है तुम्हारा?
निखिल।
निखिल। आपका?
रोहित।
रोहित।
हाँ जी।
रोहित और निखिल का कैंप भाग गया रोहित। ठीक।
हाँ, ओके।
ਇਹ ਲਾਸਟ ਕੈਂਪਿੰਗ ਸਾਈਟ ਹੈ ਜੀ। ਇਹ ਹੈਗੀ ਹੈ ਬੰਟੀ ਸ਼ਰਮਾ ਦੀ। ਬੰਟੀ ਸ਼ਰਮਾ ਆਪ ਨੀਚੇ ਹੈ ਤੇ ਕੈਂਪਿੰਗ ਸਾਈਟ ਉਹਦੀ ਬੰਦ ਹੈ। ਜਿੰਨੀਆਂ ਵੀ ਕੈਂਪਿੰਗ ਸਾਈਟਾਂ ਹੈ ਸੱਤ ਅੱਠ, ਉਹਨਾਂ ਚੋਂ ਦੋ ਖੁੱਲੀਆਂ। ਸਾਹਮਣੇ ਉਹ ਬੋਰਡ ਤੇ ਲਿਖਿਆ ਹੋਇਆ ਹੈ ਵੀ ਸਾਰੇ ਪਰਯਟਕਾਂ ਨੂੰ ਸੂਚਿਤ ਕੀਤਾ ਜਾਂਦਾ ਵੀ ਕਰੇਰੀ ਝੀਲ ਦੇ ਕੋਲੇ ਕੈਂਪ ਨਹੀਂ ਲਾਉਣਾ। ਮੰਦਰ ਪਰਿਸਰ ਜਿਹੜਾ ਮੰਦਰ ਨਾਲ, ਉੱਥੇ ਮਦਰਾ ਪਾਨ ਨਿਸ਼ੇਧ ਹੈ, ਮਤਲਬ ਦਾਰੂ ਨਹੀਂ ਤੁਸੀਂ ਉੱਥੇ ਪੀਣੀ ਗੀ। ਸੋ ਇਹ 2500 ਰੁਪਏ ਜੁਰਮਾਨਾ ਲਿਖਿਆ ਹੋਇਆ ਇਹਨਾਂ ਨੇ, ਪਰ ਫਿਰ ਵੀ ਕਈ ਜਿਹੜੇ ਹੈਗੇ ਆ, ਕੱਲ ਇੱਥੇ ਇੱਕ ਵਾਕਿਆ ਹੋਇਆ, ਕਹਿੰਦੇ ਕੋਈ ਹਿਮਾਚਲ ਦੇ ਲੋਕ ਸੀਗੇ, ਉਹ ਮੰਨੇ ਨਹੀਂ ਸੀ, ਤਾਂ ਜਾਂਦੇ ਸੀ, ਤਾਂ ਲੋਕਲ ਜਿਹੜੇ ਇੱਥੇ ਗਾਈਡ ਵਗੈਰਾ ਜਿਹੜੇ ਕੈਂਪਿੰਗ ਸਾਈਟ ਵਾਲੇ ਆ, ਉਹਨਾਂ ਨਾਲ ਉਹਨਾਂ ਦੀ ਲੜਾਈ ਹੋ ਗਈ। ਤੇ ਸਾਹਮਣੇ ਆਪਣੇ ਦਿਖਾਈ ਦਿੰਦੀ ਹੈ ਜੀ ਧੌਲਾਧਾਰ ਦੀ ਪਹਾੜੀ, ਸੌਰੀ, ਧੌਲਾਧਾਰ ਦੀ ਪਹਾੜੀ ਕਹਿਤਾ ਇਹਨਾਂ ਨੇ, ਮਾਫ ਕਰਿਓ ਜੀ, ਧੌਲਾਧਾਰ ਰੇਂਜ, ਪਰਬਤ ਸ਼੍ਰਿੰਖਲਾ, ਪਹਾੜੀ ਨਹੀਂ ਜੀ, ਪਰਬਤ ਸ਼੍ਰਿੰਖਲਾ ਹੈ ਇਹ, ਮਤਲਬ ਪਰਬਤਾਂ ਦੀ ਲੜੀ ਹੈ, ਇੱਕ ਪਹਾੜੀ ਨਹੀਂ ਹੈਗੀ, ਪਰਬਤਾਂ ਦੀ ਲੜੀ ਹੈ। ਸੋ ਆਪਾਂ ਜਾਣਾ ਉਧਰ ਨੂੰ, ਜਿੱਧਰ ਨੂੰ ਗਏ ਆ ਜੀ ਸੁਰੇਸ਼ ਕੁਮਾਰ ਜੀ। ਲਓ ਜੀ, ਇਹ ਹੈ ਕਰੇਰੀ ਲੇਕ ਤੇ ਬਾਈ ਸੁਰੇਸ਼ ਦੇ ਦੱਸਣ ਮੁਤਾਬਕ ਜਿਹੜੀ ਕਰੇਰੀ ਝੀਲ ਹੈ, ਪਰੇ ਤੱਕ ਸੀਗੀ ਪਹਿਲਾਂ। ਸੋ ਇਹਨਾਂ ਦੇ ਬਜ਼ੁਰਗਾਂ ਦੇ ਟਾਈਮ ਦੱਸਦੇ ਆ ਵੀ ਭਾਈ ਆਹ ਜਿਹੜੀ ਜਗ੍ਹਾ ਹੈਗੀ ਹੈ, ਇਹ ਰਸਤਾ ਬਣਾ ਕੇ ਇਹਦਾ ਦਬਾਅ ਇੱਧਰ ਨੂੰ ਕੱਢਿਆ ਗਿਆ, ਨਹੀਂ ਤਾਂ ਇਹਦਾ ਦਬਾਅ ਪਰਲੇ ਪਾਸੇ ਸੀਗਾ। ਹੁਣ ਮੀਂਹ ਘੱਟ ਪੈਣ ਕਰਕੇ ਇਹਦਾ ਪਾਣੀ ਘਟ ਰਿਹਾ ਤੇ ਜਦੋਂ ਬਰਫ਼ ਪੈ ਜਾਂਦੀ ਹੈ ਤਾਂ ਇਹਦਾ ਪਾਣੀ ਵੱਧ ਵੀ ਹੁੰਦਾ ਉਦੋਂ। ਤੇ ਇਹਦਾ ਤਲ ਆ, ये मेरे को लगता है ये तल दिखाई नहीं देता होगा तब।
नहीं, बिल्कुल नहीं दिखाई आगे तक ही नहीं दिखता था।
ਹਾਂ, ਅੱਗੇ ਤੱਕ। ਹਾਂ, ਸੋਹਣੀ ਬਹੁਤ ਹੈ। ਤੇ ਇਧਰੋਂ ਬੱਦਲਾਂ ਦੀ ਭਰਮਾਰ ਜਿਹੜੀ ਇਹਨੂੰ ਛੂਹ ਰਹੀ ਹੈ। ਇਧਰਲੇ ਪਾਸੇ ਸ਼ਿਵ ਜੀ ਦਾ ਮੰਦਿਰ ਹੈ, ਭੋਲੇਨਾਥ ਜੀ ਦਾ। ਤੇ ਆਹ ਦੇਖਣ ਵਾਸਤੇ ਲੋਕ ਆਉਂਦੇ ਆ। और जो वो अपना मनकैनी पास कहाँ से है?
सामने पर बादल है अभी ना।
किधर से जाते हैं वो?
वो ऐसे क्रॉस करके सीधा ऊपर
ਅੱਛਾ, ਇਧਰ, ਠੀਕ ਹੈ। ਆਹ ਰਿਜ ਤੋਂ ਜਾ ਕੇ ਤੇ ਉਧਰ ਮਨਕੈਨੀ ਪਾਸ ਹੈ ਜੀ। ਤੇ ਉਹ ਮਨਕੈਨੀ ਪਾਸ ਹੀ ਅੱਗੇ ਜਾਂਦਾ ਹੈਗਾ ਸੈਵਨ ਲੇਕ ਵਾਲੇ।
Lake track.
हाँ, सेवन। लमडल सबसे बड़ी झील है उसकी।
सेवन लेक का सातवां लास्ट जो है वो लमडल है।
ਲਮਡਲ ਹੈ। ਤੇ ਇਹ ਇਹਨਾਂ ਦੀ ਹਿਮਾਚਲੀ ਲੋਕਾਂ ਦੀ ਜਿਹੜੇ ਹੈਗੇ ਆ ਜਾਂ ਹਿੰਦੁਸਤਾਨ ਤੋਂ ਜਿੰਨੇ ਵੀ ਲੋਕ ਆਉਂਦੇ ਆ, ਉੱਥੇ ਜਨਮ ਅਸ਼ਟਮੀ ਵਾਲੇ ਦਿਨ ਇਸ਼ਨਾਨ ਵੀ ਕੀਤਾ ਜਾਂਦਾ ਹੈ। ਸੋ ਧਾਰਮਿਕ ਮਾਨਤਾ ਇਹਨਾਂ ਦੀ, ਪਵਿੱਤਰ ਝੀਲਾਂ ਇਹਨਾਂ ਦੀਆਂ ਇਹ ਸਾਰੀਆਂ। ਸੋ ਸਾਡੇ ਵਾਸਤੇ ਤਾਂ ਦੇਖਣ ਨੂੰ ਇਹ ਇੱਕ ਟੂਰਿਸਟ ਪਲੇਸ ਹੈ, ਪਰ ਇਹਨਾਂ ਦੀਆਂ ਇਹ ਪਵਿੱਤਰ ਹੈ ਇਹਨਾਂ ਵਾਸਤੇ, ਕਿਉਂਕਿ ਪਾਣੀ ਦਾ ਸਰੋਤ ਹੈ। ਆਪਾਂ ਖੜ੍ਹੇ ਹਾਂ ਹੁਣ ਸ਼ਿਵ ਜੀ ਦੇ ਮੰਦਿਰ ਵਿੱਚ, ਜਿਹੜਾ ਕਿ ਕਰੇਰੀ ਝੀਲ ਦੇ ਨਾਲ ਬਣਿਆ ਹੋਇਆ। ਤਾਂ ਸੁਰੇਸ਼ ਬਾਈ ਨੇ ਦੱਸਿਆ ਵੀ ਜਦੋਂ ਸ਼ਿਵ ਜੀ ਦਾ ਨਿਵਾਲਾ, ਜਿਵੇਂ ਆਪਣੇ ਪੰਜਾਬ ਦੇ ਵਿੱਚ ਜਗਰਾਤਾ ਹੁੰਦਾ ਜਾਂ ਭੰਡਾਰਾ ਹੁੰਦਾ, ਉਸ ਤਰ੍ਹਾਂ ਇੱਥੇ ਨਿਵਾਲਾ ਦਿੰਦੇ ਆ। ਸਾਰੀ ਰਾਤ ਭਜਨ ਬੰਦਗੀ ਜਾਂ ਗਾਣਾ ਵਜਾਣਾ ਚੱਲਦਾ ਹੈ। ਇੱਧਰ ਇਹਨਾਂ ਦੀ ਕਿਚਨ ਹੈ ਤੇ ਮਗਰਲੇ ਪਾਸੇ ਸੰਗਤ ਦੇ ਰਹਿਣ ਨੂੰ ਥਾਂ ਬਣੀ ਹੋਈ ਹੈ। ਸੰਗਤ ਹੀ ਸਿਰਫ ਰਹਿ ਸਕਦੀ ਇੱਥੇ ਜਦੋਂ ਆਉਂਦੀ ਹੈ, ਤੇ ਉਹ ਟੂਰਿਸਟ ਵਗੈਰਾ ਇੱਥੇ ਨਹੀਂ ਰਹਿ ਸਕਦੇ, ਨਾ ਹੀ ਇੱਥੇ ਟੈਂਟ ਲਾ ਸਕਦੇ ਆ। ਦੁਰਗਾ ਮਾਤਾ ਦੀ ਮੂਰਤੀ ਬਣੀ ਹੋਈ ਹੈ ਤੇ ਇੱਧਰ ਸ਼ਿਵ ਜੀ ਦਾ ਪ੍ਰਤਿਮਾ ਬਣੀ ਹੋਈ ਹੈ, ਸਾਹਮਣੇ ਸ਼ਿਵਲਿੰਗ ਹੈ। ਤੇ ਮਾਨਤਾ ਇਹਨਾਂ ਪਹਾੜਾਂ ਦੇ ਵਿੱਚ ਜ਼ਿਆਦਾ ਸ਼ਿਵ ਜੀ ਦੀ ਹੈ। ਸੋ ਇਹ ਸਾਰੀ ਜਿਹੜੀ ਧਰਤੀ ਹੈ, ਆਪਾਂ ਕਹਿ ਦਈਏ ਧੌਲਾਧਾਰ ਰੇਂਜ ਜਾਂ ਉੱਪਰਲੇ ਹਿਮਾਲਿਆ, ਉਹ ਸਾਰਾ ਸ਼ਿਵ ਜੀ ਦਾ ਘਰ ਹੈ, ਸ਼ਿਵ ਜੀ ਦਾ ਸਥਾਨ ਹੈ। ਸੋ ਉੱਥੇ ਆਪਾਂ ਖੜ੍ਹੇ ਹਾਂ। ਝੀਲ ਬਹੁਤ ਸੋਹਣੀ ਹੈ ਜਿਹੜੀ ਪਹਿਲਾਂ ਆਪਾਂ ਦੇਖ ਲਈ ਹੈ। ਤੇ ਬਾਈ ਕਹਿੰਦਾ ਵੀ ਉਹ ਉੱਥੇ ਮਿਨਕਿਆਨੀ ਪਾਸ ਦਾ ਰਸਤਾ ਹੈ, ਜੇ ਕਿਤੇ ਉਹ ਰਸਤਾ ਆਪਣਾ ਬੱਦਲ ਥੋੜ੍ਹੇ ਹਟ ਜਾਣ ਤਾਂ ਫਿਰ ਆਪਾਂ ਨੂੰ ਕਲੀਅਰ ਦਿਖਾਈ ਦੇ ਜਾਂਦਾ। ਸੋ ਇੱਕ ਵਾਰੀ ਇਹ ਕਰੇਰੀ ਲੇਕ ਦਾ ਜਿਹੜਾ ਟਰੈਕ ਆ ਉਹ ਜ਼ਰੂਰ ਆਪਾਂ ਨੂੰ ਕਰਨਾ ਚਾਹੀਦਾ। ਸੋਹਣਾ ਹੈ, ਇੱਕ ਦਿਨ ਦਾ ਹੈਗਾ, ਔਖਾ ਜ਼ਰੂਰ ਹੈ ਥੋੜ੍ਹਾ ਜਿਹਾ, ਪਰ ਫਿਰ ਵੀ ਬੰਦਾ ਹੌਲੀ ਹੌਲੀ ਚੜ੍ਹਿਆ ਹੁੰਦਾ ਇੱਥੇ।
ਵੰਗ ਟੁੱਟ ਗਈ ਹਰੇ ਰੰਗ ਦੀ, ਹੋ ਵਿੱਚੋਂ ਇਸ਼ਕ ਦੀ ਵਾਸ਼ਨਾ ਆਵੇ। ਅੱਖੀਆਂ ਨੂੰ ਦਿਸਦੀ ਨਾ ਤੇ ਪਰ ਇਹ ਰੂਹ ਨੂੰ ਦਿਸਦੀ ਜਾਵੇ। ਇਹ ਨਾਚ ਨੇ ਇਸ਼ਕੇ ਦੇ, ਆਓ ਮੁੰਡੇ ਝੂਮ ਝੂਮ ਕੇ ਨੱਚਦੇ। ਇਹ ਡਗੇ ਪ੍ਰੀਤਾਂ ਦੇ ਨੀ ਤੇਰਾ ਨਾਂ ਲੈ ਲੈ ਕੇ ਵੱਜਦੇ। ਇਹ ਡਗੇ ਪ੍ਰੀਤਾਂ ਦੇ ਨੀ ਤੇਰਾ ਨਾਂ ਲੈ ਲੈ ਕੇ ਵੱਜਦੇ ਹੋ।
ਸਮਾਂ ਸ਼ਾਮ ਦੇ 7 ਵੱਜ ਗਏ ਆ ਤੇ ਕੈਂਪਿੰਗ ਸਾਈਟ ਦਾ ਜਿਹੜਾ ਦ੍ਰਿਸ਼ ਹੈ ਕੁਝ ਇਹੋ ਜਿਹਾ ਹੈ। ਸੂਰਜ ਦੇਵਤਾ ਜਿਹੜੇ ਹੈਗੇ ਆ ਉਹ ਲੁਕ ਚੁੱਕੇ ਆ ਇੱਧਰ ਪਹਾੜਾਂ 'ਚ ਤੇ ਚੰਦਰਮਾ ਮਹਾਰਾਜ ਬਾਹਰ ਆ ਗਏ ਆ। ਤੇ ਇੱਧਰ ਮੇਰਾ ਬਾਈਆਂ ਨੇ ਟੈਂਟ ਲਾਤਾ ਹੈਗਾ, ਇਹ ਆਹ ਵਾਲਾ ਇਹ ਲਾਤਾ ਇਹਨਾਂ ਨੇ ਟੈਂਟ। ਤੇ ਹੁਣ ਆਪਾਂ ਇਹਦੇ ਵਿੱਚ ਰਾਤ ਨੂੰ ਆਪਦਾ ਸੌਵਾਂਗੇ। 8:30 ਵਜੇ ਹੀ ਡਿਨਰ ਦੇਣਗੇ ਤੇ ਉਦੋਂ ਬਾਅਦ ਗੱਲਾਂ ਬਾਤਾਂ ਕਰਾਂਗੇ ਤੇ ਐਨ ਜਮਾਂ ਕੁਦਰਤ ਦੀ ਗੋਦ 'ਚ ਆਪਾਂ ਚੁੱਪਚਾਪ ਇੱਥੇ ਪਵਾਂਗੇ ਅੱਜ। ਪਹਾੜਾਂ ਦੇ ਵਿੱਚ ਉੱਚੇ ਆ ਕੇ ਕਾਵਾਂ ਦੀ ਆਵਾਜ਼ ਹੈ ਜਿਹੜੀ ਉਹ ਭਾਰੀ ਹੋ ਜਾਂਦੀ ਹੈ ਤੇ ਜਿਹੜਾ ਇਹਨਾਂ ਦਾ ਆਕਾਰ ਹੈ ਉਹ ਵੀ ਮੈਦਾਨੀ ਕਾਵਾਂ ਦੇ ਨਾਲੋਂ ਵੱਖਰਾ ਹੈ। ਇਹ ਥੋੜ੍ਹੇ ਜਿਹੇ ਗੂੜ੍ਹੇ ਕਾਲੇ ਰੰਗ ਦੇ ਵੀ ਹੈ, ਥੋੜ੍ਹੇ ਜਿਹੇ ਕੀ ਜ਼ਿਆਦਾ ਹੀ ਗੂੜ੍ਹੇ ਕਾਲੇ ਰੰਗ ਦੇ ਆ, ਇਹ ਵੱਖਰੇ ਹੈ। ਸੋ 7:30 ਵਜੇ ਆਪਾਂ ਟਰੈਕ ਦੁਬਾਰਾ ਸ਼ੁਰੂ ਕਰ ਲਿਆ ਸੀਗਾ, ਥੱਲੇ ਨੂੰ ਉਤਰਨ ਲੱਗ ਗਏ ਹਾਂ ਹੁਣ।
ਤੇ ਕੁਦਰਤ ਬਿਲਕੁਲ ਸ਼ਾਂਤ, ਉਸੇ ਤਰ੍ਹਾਂ ਚੁੱਪ, ਤੇ ਨਾਲ ਇੱਧਰ ਨਿਉਂਡ ਨਾਲਾ ਜਿਹੜਾ ਹੈਗਾ ਉਹ ਆਪਦਾ ਖੜਕਾੜ ਪਾਈ ਤੁਰੀ ਜਾਂਦਾ। ਸੋ ਇਹਦੇ ਵਿੱਚ ਜਿੰਨੇ ਪਸ਼ੂ ਆਉਂਦੇ ਆ ਉਹਨਾਂ 'ਚੋਂ ਅਵਾਰਾ ਕੋਈ ਨਹੀਂ ਹੈਗਾ, ਇਹ ਸਾਰੇ ਇਹਨਾਂ ਲੋਕਾਂ ਦੇ ਪਾਲੇ ਹੋਏ ਆ। ਜਦੋਂ ਮੌਨਸੂਨ ਤੇ ਗਰਮੀ ਦਾ ਮੌਸਮ ਆ ਜਾਂਦਾ ਤੇ ਉੱਪਰ ਲਿਆਉਂਦੇ ਇਹਨਾਂ ਨੂੰ, ਕਿਉਂਕਿ ਪਹਾੜਾਂ ਉੱਪਰ ਘਾਹ ਵਗੈਰਾ ਖਾਣ ਨੂੰ ਇਹਨਾਂ ਦੇ ਕਾਫੀ ਹੋ ਜਾਂਦਾ। ਤੇ ਜਦੋਂ ਫੇਰ ਮੌਨਸੂਨ ਖਤਮ ਹੁੰਦਾ ਹੈ ਤੇ ਸਿਆਲ ਸ਼ੁਰੂ ਹੋ ਜਾਂਦਾ, ਮਿਡ ਸਤੰਬਰ, ਮਤਲਬ ਅੱਧ ਸਤੰਬਰ ਦੇ ਵਿੱਚ ਫੇਰ ਇਹਨਾਂ ਨੂੰ ਥੱਲੇ ਲੈ ਜਾਂਦੇ ਆ। ਸੋ ਇਹੀ ਇਹਨਾਂ ਦੀ ਜ਼ਿੰਦਗੀ ਹੈ ਗੱਦੀ ਲੋਕਾਂ ਦੀ। ਜੇ ਚੜ੍ਹਾਈ ਦੀ ਗੱਲ ਕਰੀਏ ਤਾਂ ਕੱਲ੍ਹ ਆਪਾਂ ਆਹੀ ਰਸਤਾ ਚੜ੍ਹ ਕੇ ਗਏ ਹਾਂ। ਇੱਧਰੋਂ ਐਂ ਆਉਂਦਾ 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 ਸਾਹਮਣੇ ਉਹ ਪੌੜੀਆਂ ਤੇ ਉਤਰ ਕੇ ਅੱਗੇ ਜਾ ਵੜਦਾ। ਸੋ ਤਾਂਹੀਓ ਚੜ੍ਹਨ ਵੇਲੇ ਜ਼ੋਰ ਲੱਗਦਾ ਤੇ ਉਤਰਨ ਵੇਲੇ ਧਿਆਨ ਨਾਲ ਤੁਹਾਨੂੰ ਉਤਰਨਾ ਪੈਂਦਾ। ਜ਼ੋਰ ਘੱਟ ਲੱਗਦਾ ਪਰ ਪਿੰਜਣੀਆਂ ਤੇ ਪੱਟਾਂ ਦੇ ਜਿਹੜੀ ਹੈ ਉਹ ਪੂਰੀ ਵਰਜਿਸ਼ ਹੋ ਜਾਂਦੀ ਹੈ। ਟੁੱਟੀ ਬ੍ਰਿਜ ਤੇ ਆਪਾਂ ਖੜ੍ਹੇ ਹਾਂ ਜੀ 1.5 ਘੰਟੇ ਬਾਅਦ, ਅੱਧਾ ਰਸਤਾ ਇਹ। ਤੇ ਇੱਥੇ ਇਹਨਾਂ ਨੇ ਜਿਹੜੇ ਆਪਦੇ ਪਸ਼ੂ ਲੈ ਕੇ ਆਉਂਦੇ ਆ ਉਹਨਾਂ ਨੇ ਕੈਫੇ ਬਣਾਇਆ ਹੋਇਆ, ਖਾਣ ਪੀਣ ਦਾ ਸਮਾਨ ਰੱਖ ਲੈਂਦੇ ਆ ਤੇ ਮੀਨੂ ਲਾ ਦਿੰਦੇ ਆ ਤੇ ਖਾ ਪੀ ਲੈਂਦੇ ਹੋ। ਇੱਧਰ ਆ ਮਸਤੀ ਕਰੀ ਜਾਂਦੇ, ਛੁੱਟੀਆਂ ਇਹਨਾਂ ਨੂੰ ਮੌਨਸੂਨ ਦੀਆਂ, ਤੇ ਇਹ ਆਪਦਾ ਕ੍ਰਿਕਟ ਖੇਡੀ ਜਾਂਦੇ ਆ। ਤੇ ਆਹ ਟੱਪ ਕੇ ਹੁਣ ਆਪਾਂ ਜਿਹੜਾ ਨਾਲਾ ਹੈਗਾ ਆਪਦੇ ਖੱਬੇ ਪਾਸੇ ਕਰ ਲਾਂਗੇ ਜੀ। ਆਪਣੇ ਪਿੱਛੇ ਦਿਖਾਈ ਦੇ ਰਿਹਾ ਰਿਓਟੀ ਬ੍ਰਿਜ, ਤੇ ਆਪਾਂ ਉਹਨਾਂ ਦਰਖਤਾਂ ਦੇ ਵਿੱਚੋਂ ਆਏ ਆ ਬ੍ਰਿਜ ਪਾਰ ਕਰਕੇ। ਜਿਹੜੇ ਪਾਸੇ ਤੁਹਾਨੂੰ ਕੈਫੇ ਦਿਸਦਾ ਹੈ, ਕੈਫੇ ਤੋਂ ਪਰਲੇ ਪਾਸੇ ਰਸਤਾ ਜਾ ਕੇ ਉਧਰ ਆਪਾਂ ਦਰਖਤਾਂ ਦੇ ਵਿੱਚੋਂ ਆਏ ਆ। ਇੱਥੇ ਆ ਕੇ ਅੱਧਾ ਟਰੈਕ ਪੂਰਾ ਹੋ ਜਾਂਦਾ ਹੈ, ਮਤਲਬ ਕਿ ਹੁਣ ਅੱਧੀ ਕੁ ਵਾਟ ਆਪਾਂ ਹੋਰ ਜਾਣਾ ਹੈ ਤੇ ਆਪਣਾ ਜਿਹੜਾ ਟਰੈਕ ਹੈ ਉਹ ਮੁਕੰਮਲ ਹੋ ਜਾਣਾ। ਜਾਣ ਵੇਲੇ ਬਹੁਤਾ ਖਿਆਲ ਨਹੀਂ ਕੀਤਾਗਾ, ਪਰ ਰਿਓਟੀ ਬ੍ਰਿਜ ਤੱਕ ਦਾ ਜਿਹੜਾ ਰਾਹ ਹੈ ਉਹ ਇਦਾਂ ਦਾ ਹੈ। ਮਾੜੇ ਮੋਟੇ ਪੱਥਰ ਟਿਕਾ ਕੇ ਨਿਸ਼ਾਨੀ ਦਿੱਤੀ ਵੀ ਹੈ, ਪਰ ਹੈ ਪੱਥਰਾਂ ਦੇ ਵਿੱਚ ਦੀ। ਇਧਰੋਂ ਬੰਦਾ ਆਉਂਦਾ ਤੇ ਕਈ ਵਾਰ ਮੇਰੇ ਵਰਗਾ ਉਲਝ ਵੀ ਜਾਂਦਾ ਵੀ ਯਾਰ ਹੁਣ ਕਿੱਧਰ ਜਾਣਾ ਹੈ। ਪਰ ਨਿੱਕੇ ਨਿੱਕੇ ਪੱਥਰ ਜੇ ਤੁਸੀਂ ਦੇਖੋ ਜੇ ਪੌੜੀ ਨੂੰ ਮੈਂ ਚੁਣੇ ਹੋਏ ਆ, ਉਹਨਾਂ ਨੂੰ ਸੇਧ ਲੈ ਕੇ ਬੰਦਾ ਆਪਦੀ ਰਾਹ ਤੇ ਅੱਗੇ ਵਧਿਆ ਜਾਂਦਾ। ਬੱਦਲਬਾਈ ਹਲਕੀ ਹਲਕੀ ਫੇਰ ਹੋਣ ਲੱਗ ਪਈ ਹੈ। ਮਤਲਬ ਇੱਥੇ ਇਹੀ ਹੈ ਵੀ 10 ਵਜੇ ਤੋਂ ਬਾਅਦ ਹਲਕੇ ਹਲਕੇ ਬੱਦਲ ਜਿਹੇ ਜਿਹੜੇ ਉਹ ਆਉਣੇ ਸ਼ੁਰੂ ਹੋ ਜਾਂਦੇ ਆ। ਕੱਲ੍ਹ ਇਸੇ ਸ਼ੈਫਰਡ ਕੈਫੇ ਤੇ ਬਹਿ ਕੇ ਆਪਾਂ ਚਾਹ ਪੀਤੀ ਸੀ ਤੇ ਹਲਕੇ ਹਲਕੇ ਬੱਦਲ ਦੇਖੇ ਸੀ। ਅੱਜ ਇਹ ਬੰਦ ਕਰ ਗਿਆ ਕਿਉਂਕਿ ਅੱਜ ਸੋਮਵਾਰ ਹੈ ਤੇ ਵੀਕਐਂਡ ਤੇ ਆ ਕੇ ਇਹ ਖੋਲ੍ਹ ਲੈਂਦੇ ਆ ਮੌਨਸੂਨ ਦੇ ਦਿਨਾਂ ਵਿੱਚ, ਪਰ ਜਦੋਂ ਛੁੱਟੀਆਂ ਸੀ ਉਦੋਂ ਇਹ ਲਗਾਤਾਰ ਹੀ ਖੋਲ੍ਹਦੇ ਸੀ। ਹੁਣ ਇਹਨਾਂ ਨੂੰ ਪਤਾ ਵੀ ਵੀਕਐਂਡ ਤੇ ਕੋਈ ਟਾਵਾਂ ਟੱਲਾ ਜਿਹੜਾ ਟਰੈਕਰ ਹੈ ਉਹ ਆਉਂਦਾ, ਸੋ ਇਸ ਕਰਕੇ ਇਹ ਨੀਚੇ ਚਲੇ ਜਾਂਦੇ ਆ ਸੋਮਵਾਰ ਨੂੰ, ਤੇ ਸ਼ੁੱਕਰਵਾਰ ਨੂੰ ਜਾਂ ਸ਼ਨੀਵਾਰ ਨੂੰ ਫੇਰ ਇਹ ਵਾਪਸ ਇੱਥੇ ਆ ਜਾਣਗੇ।
ਟਰੈਕ ਦੇ ਅਖੀਰਲੇ ਪੜਾਅ ਤੇ ਆ ਗਏ ਬਿਲਕੁਲ ਨਿਓਲੀ ਬ੍ਰਿਜ, ਜਿੱਥੋਂ ਆਪਾਂ ਜਿਹੜਾ ਆਪਣਾ ਟਰੈਕ ਸ਼ੁਰੂ ਕੀਤਾ ਸੀ। ਇਹ ਟਰੈਕ ਘੱਟੋ ਘੱਟ 10 ਕਿਲੋਮੀਟਰ ਦਾ ਹੈ। ਆਉਣ ਵੇਲੇ ਸਾਨੂੰ ਸਮਾਂ ਜਿਹੜਾ ਹੈਗਾ ਉਹ 3.25 ਘੰਟੇ ਲੱਗੇ ਆ। ਆਹ ਇਹਦਾ ਗੇਟ ਹੈ ਜੀ। ਸੋ ਇੱਥੇ ਆ ਕੇ ਇਹ ਟਰੈਕ ਖੜਦਾ ਹੈ। ਆਹ ਆਪਣਾ ਬੁਲਟ ਖੜਾ ਹੈ ਜਿਹੜਾ ਕਿ ਆਪਾਂ ਕੱਲ੍ਹ ਪਾਰਕ ਕਰਕੇ ਗਏ ਸੀ। ਸੋ ਇੱਥੇ ਆਪਾਂ ਅੱਜ ਦਾ ਬਲੌਗ ਬੰਦ ਕਰਦੇ ਹਾਂ। ਵੀਡੀਓ ਲਾਈਕ ਤੇ ਸ਼ੇਅਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਸਾਰਿਆਂ ਦਾ।